ਤਰਨਤਾਰਨ ਰਾਸ਼ਟਰੀ ਰਾਜਮਾਰਗ ਤੇ ਤੇਜ਼ ਰਫ਼ਤਾਰ ਫਾਰਚਉਨਰ ਗੱਡੀ ਦੇ ਵੱਲੋਂ ਜਿਹੜਾ ਹੈ ਸਾਈਕਲ ਸਵਾਰ ਵਿਅਕਤੀ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ। ਟੱਕਰ ਇੰਨੀ ਭਿਆਨਕ ਸੀ ਕਿ ਟੱਕਰ ਤੋਂ ਬਾਅਦ ਸਾਈਕਲ ਅੱਸੀ ਫੁੱਟ ਤੋਂ ਵੀ ਦੂਰ ਜਾ ਕੇ ਡਿੱਗਿਆ ਹੈ, ਜਿਸ ਤੋਂ ਬਾਅਦ ਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਮ੍ਰਿਤਕ ਦੀ ਪਛਾਣ ਬਜ਼ੁਰਗ ਪਿਆਰਾ ਸਿੰਘ ਪੁੱਤਰ ਚੰਡਣ ਸਿੰਘ ਵਾਸੀ ਗੋਇੰਦਵਾਲ ਸਾਹਿਬ ਦੇ ਵਜੋਂ ਹੋਈ ਹੈ। ਦੱਸਦੇ ਕਿ ਪ੍ਰਤੱਖਦਰਸ਼ੀਆਂ ਅਨੁਸਾਰ ਜਿਹੜਾ ਹੈ ਮ੍ਰਿਤਕ ਪਿਆਰਾ ਸਿੰਘ ਘਰਾਂ ਦੇ ਵਿੱਚ ਦੁੱਧ ਪਾਉਣ ਦਾ ਕੰਮ ਕਰਦਾ ਸੀ। ਟੱਕਰ ਦੌਰਾਨ ਪਿਆਰਾ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਨਾਮ ਕੀ ਹੈ ਜੀ ਆਪਣਾ?
ਹਾਂਜੀ, ਕਸ਼ਮੀਰ ਸਿੰਘ।
ਕਸ਼ਮੀਰ ਸਿੰਘ ਜੀ, ਕੀ ਮਾਮਲਾ ਹੋਇਆ?
ਇਹ accident ਹੋਇਆ ਸਾਢੇ ਛੇ ਵਜੇ ਦਾ। ਪਹਿਲਾਂ ਨਾਕੇ ਤੇ ਦੱਸਿਆ, ਮੁੜ ਕੇ ਥਾਣੇ ਜਾ ਕੇ ਅੱਧਾ ਘੰਟਾ ਬੈਠੇ ਰਹੇ ਤਾਂ ਮੁਨਸ਼ੀ ਕਹਿੰਦਾ ਥਾਣੇਦਾਰ ਤਿਆਰ ਹੋਣ ਡਿਆ, ਤੇ ਉਹਨੇ ਤਿਆਰ ਹੀ ਪਤਾ ਨਹੀਂ ਕਿੰਨੇ ਵਜੇ, ਦਸ ਵਜੇ ਹੋਣਾ ਜਾ ਕੇ।
ਅੱਛਾ ਜੀ। ਨਾਕੇ ਤੋਂ ਕਿੰਨੀ ਕੁ ਦੂਰ ਹਾਦਸਾ ਵਾਪਰਿਆ ਇਹ?
ਨਾਕੇ ਤੋਂ ਬਿਲਕੁਲ ਲਾਗੇ ਹੀ ਆ ਕਿ ਵੱਡੇ ਕਿੱਲੇ ਡੇਢ ਕਿੱਲੇ ਦਾ ਬੰਦ ਸਾਰਾ, ਇੱਕ ਡੇਢ ਕਿੱਲੇ ਦਾ ਆ ਸਾਹਮਣੇ ਦਿਖਣ ਡਿਆ।
ਠੀਕ ਹੈ ਜੀ। ਥਾਣੇ ਜਾਣ ਤੋਂ ਬਾਅਦ ਵੀ ਕੋਈ ਰਿਸਪੌਂਡ ਨਹੀਂ ਕੀਤਾ ਪੁਲਿਸ ਨੇ?
ਅਜੇ ਤੱਕ ਕੋਈ ਨਹੀਂ ਹੋਇਆ ਜੀ। ਸਾਢੇ ਛੇ ਵਜੇ ਦਾ accident ਹੋਇਆ, ਸਾਢੇ ਅੱਠ ਹੋ ਗਏ, ਤੁਸੀਂ ਵੇਖ ਲਓ ਟਾਈਮ।
ਠੀਕ।
ਇਹ
ਛੇ ਵਜੇ ਦਾ accident ਹੋਇਆ ਆ ਕੇਪੀਟੀ ਚੌਂਕ ਦੇ ਵਿੱਚ ਵੀ ਅਸੀਂ ਜਾ ਕੇ ਅੱਧਾ ਘੰਟਾ ਬੈਠੇ ਰਹੇ ਇਹਨਾਂ ਦੇ ਕੋਲ। ਇਹਨਾਂ ਨੇ ਸਾਨੂੰ ਕੁਝ ਵੀ ਜਵਾਬ ਨਹੀਂ ਦਿੱਤਾ। ਫਿਰ ਥਾਣੇ ਵੀ ਜਾ ਕੇ ਬੈਠੇ ਰਹੇ ਆ। ਉੱਥੇ ਮੁੰਸ਼ੀ ਦੇ ਕੋਲ ਵੀ ਅੱਧਾ ਪੌਣਾ ਘੰਟਾ ਉੱਥੇ ਸਾਨੂੰ ਇਹਨਾਂ ਨੇ ਬਾਹਰ ਛੱਡਿਆ। ਦੋ ਘੰਟੇ ਉਹ ਚੱਲੇ ਆ, ਇੱਥੇ ਕੋਈ ਪੁਲਿਸ ਨਹੀਂ ਗੀ ਆਈ। ਕਿੱਦਾਂ ਦਾ ਪ੍ਰਸ਼ਾਸਨ ਆ ਜੀ ਇਹ?
accident ਕਿੰਨਾ ਦਾ ਹੋਇਆ ਜੀ ਇਹ?
accident ਸਾਡੇ ਗੁਆਂਢੀ ਨੇ, ਸਾਡੇ ਮਾਮਾ ਜੀ ਲੱਗਦੇ ਆ,
ਪਿਆਰਾ ਸਿੰਘ।
ਕਿੰਨਾ ਕੁ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਪਿਆਰਾ ਸਿੰਘ। ਇਹ ਸਾਢੇ ਛੇ ਵਜੇ ਦਾ ਜੀ।
ਸਾਢੇ
ਸਾਢੇ ਛੇ ਵਜੇ ਦਾ।
ਹਾਂਜੀ,
ਅੱਠ ਹੋ ਗਏ, ਦੋ ਘੰਟੇ ਹੋ ਗਏ, ਪੁਲਿਸ ਨਹੀਂ ਆਈ ਅਜੇ ਤੱਕ।
ਪੁਲਿਸ ਨੂੰ ਤੁਸੀਂ ਜਾਣਕਾਰੀ ਦਿੱਤੀ ਉਸ ਤੋਂ ਬਾਅਦ?
ਦੋ ਘੰਟੇ ਉਹ ਚੱਲੇ ਆ ਜੀ, ਹਾਲੇ ਤੱਕ ਕੋਈ ਪੁਲਿਸ ਨਹੀਂ ਆਈ, ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ।
ਅਜੇ ਤੱਕ ਪੁਲਿਸ ਨਹੀਂ ਆਈ।
ਠੀਕ ਹੈ ਜੀ।
ਫਿਰ ਥਾਣੇ ਵੀ ਜਾ ਕੇ ਅੱਧਾ ਘੰਟਾ ਉੱਥੇ ਬੈਠੇ ਰਹੇ ਆ, ਪਹਿਲਾਂ ਪੁਲਿਸ ਵਾਲੇ ਇੱਧਰ।